ਸਤਨਾਮ ਰਾ ਇਸ ਮੇਲ ਮੂਨਾਵਲੀ ਰੋਡ ਤੇ ਉੱਥੇ ਜੌਬ ਕਰਦੀ ਪ੍ਰਾਈਵੇਟ ਤੇ ਮੈਂ ਦਿੱਲੀ ਉੱਥੇ ਆਪਡਨ ਕਰਦੀ ਤੇ ਇੱਕ ਦਿਨ ਮੈਂ ਮੰਮੀ ਨੇ ਮੇਨੂੰ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੋਂ ਆ ਵੀ ਨਾਮ ਲਗਵਾਉਣਾ ਪੈਣਾ ਦਰਬਾਰ ਸਾਹਿਬ ਆ ਕੇ ਮੈਂ ਦਰਬਾਰ ਸਾਹਿਬ ਆਉਣ ਵਾਸਤੇ ਹਫਤੇ ਲੱਗੀ ਐ ਉੱਥੋਂ ਤੇ ਮੈਂ ਘਰੇ ਗਈ ਮੰਮੀ ਦੇ ਨਾਲ ਗੁਰਦੁਵਾਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉੱਥੋਂ ਮੈਂ ਹਫਤੇ ਕਰਕੇ ਨਾਮ ਨੂੰਮੁਲ ਖਵਾਇਆ ਸੂਟ ਸੀਨੇ ਦਿੱਤਾ ਉੱਥੋਂ ਵਾਪਸ ਚਲ ਕੇ ਸੈੱਲ ਲੱਤੀ ਸੈੱਲ ਤੇ ਗਈ ਇਹਨ 45 ਦੀ ਘਟਨਾ ਆ ਉਥੇ ਦੋ ਮੁੰਡੇ ਆਏ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ ਮੈਂ ਆਪਣੇ ਰਿਸੈਪਸ਼ਨ ਕੋਲ ਕੇ ਬਾਹਰ ਪੁੱਛਣਾ ਹੈ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਫਾੜਿਆ ਤੇ ਜਿਵੇਂ ਨੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕਿਥੇ ਸੰਭਾਇਆ ਮੈਨੂੰ ਬਿਹੋਸ਼ੀ ਦੇ ਹਾਲਤ ਵਿੱਚ ਪਤਾ ਨਹੀਂ ਕਿਥੇ ਲੈ ਕੇ ਜਾਂਦੇ ਰਹੇ ਮੈਨਾਂ ਕੋਟ ਮਾਰ ਕਰਦੇ ਰਹੇ ਸੀ ਜਿਕਰ ਰਿਲੇਸ਼ਨ ਬਣਾਉਂਦੇ ਰਹੇ ਸੀ ਫੈਮਿਲੀ ਮੈਨੂੰ ਕੋਟ ਦੀ ਮਾਰਦੀ ਰਹੀ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 اپریل ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੇ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਆਇਆ ਹੈ ਪੁਲਿਸ ਵਾਲੇ ਇੱਕੋ ਹੀ ਗੱਲ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਕਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨੇ ਕੋਈ ਮੀਟ ਕਰਦੀ ਤੁਸੀਂ ਇੱਥੇ ਆ ਕੇ ਮੈਂ ਕੋਈ ਮੀਟ ਕਰਦੀ ਆ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਰੇ ਆਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸੇ ਦੀ ਕੁੜੀ ਸੇਫ ਨਹੀਂ ਰਹੇ ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂ ਮੇਰੀ ਸਿਸਟਰ ਜੋ ਛੋਟੀ ਆ ਜਕਾਰ ਲਈ ਉਹ ਨਾ ਕੰਮ ਕਰਦੀ ਆਪਣੇ ਸੈੱਲਰ ਦੇ ਮਲੋੜ ਜਾਨਾ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਸੀ ਇੱਕ ਦਿਨ ਸੰਡੇ 19 ਤਰੀਕ ਤੇ ਅਨ੍ਹਾਦਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ ਘਰੇ ਆਉਂਦੀ ਆ 12:00 ਵਜੇ ਮੰਮੀ ਇਹਨਾਂ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬਸ ਜਾਣੀ ਦਰਬਾਰ ਸਾਹਿਬ ਤੋਂ ਕੋਈ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਨਾ ਫਿਰ ਉਹ ਸੇਲਰ ਦੇ ਚਲ ਜਾਂਦੇ ਕਿ ਇਹਨੇ 3.5 ਤੋਂ 4 ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹਨ ਜੋ ਕਿ ਪਿੰਡ 'ਚ ਚੋਰੀਆਂ ਲਗਾਤੀਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ 'ਚ ਮਿਲੋ ਜਾਂਦਾ ਹਾਲ ਇੰਡੀਆ ਦੇ ਨਾਮ ਆ ਵੀ ਕਿੱਥੇ ਚੋਰੀ ਚੋਪੇ ਕਰਦੇ ਮੇਰੀ ਸਿਸਟਰ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨੂੰ ਸਟੂਟਰੀ ਦੇ ਵਿੱਚਕਾਰ ਭਾਗੇ ਜਾਂਦੇ ਤੇ ਅਸੀਂ ਜੇ ਪੱਕੋ ਕੇ ਟਾਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇਵੇ ਜਿੱਨਾ ਆ ਕੇ ਦਰਖਾਸਤ ਦਿੰਨਾ ਵਾ ਰਾਤ ਨੂੰ 6-7 ਵਜੇ ਇਹ ਕਹਿੰਦੇ ਵੀ ਕੋਰੀਡੋਰ ਤੇ ਜਲਦੀਓ ਤੁਹਾਡਾ ਨਾ ਟੋਟਲੀ ਠਾਣਾ। ਟੋਟਲੀ ਠਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ। ਡੇਰੇ ਠਾਣੇ ਫੇਰ ਮਹਿਰਾ ਨੂੰ ਉਹਨਾਂ ਦੇ ਉਹ ਕਹਿੰਦੇ ਸਾਡੇ ਤੋਂ ਕੋ ਮਨਚੀ ਨਹੀਂ ਦਰਗਾਹ ਲੈਣਾ। ਤੇ ਅਸੀਂ ਇਨਸਾਬ ਦੱਸੋ ਕਿਤੇ ਕੋ ਮੰਗੇ ਜੇ ਪੁਲਿਸ ਤੋਂ ਉਹਨੇ ਤੇ ਕੋਈ ਸਾਡਾ ਇਨਸਾਬ ਨਹੀਂ ਕਰਦੀ ਪਈ। 3 ਮਹੀਨੇ ਬਾਅਦ ਆਡੀ ਕੁੜੀ ਹੁਣ ਵਾਪਸ ਆਈ ਆ। ਉਹਨਾਂ ਹਾਈਕੋਰਟ ਦੇ ਮਾਰਦੇ ਰਹੇ ਆ ਉਹਨਾਂ ਲਿਵੇਂ ਲਿਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ। ਜੇ ਅਸਾਜ ਵੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਚਾ ਨਹੀਂ ਹੋਣਾ ਹੋ ਜੇਗਾ ਹੋਣਾ ਨਹੀਂ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾ ਉਹ ਡੇਰੇ ਆਏ ਆ ਐਸਾ ਜੋ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹੇ ਤੋਂ ਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਈ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਨੇ ਆ ਤੇ ਤੁਹਾਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ ਚ ਫਰਚਾਣਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਦੀ ਸਬਾਤ ਜਾਏ ਨੇ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7 ਵਜ ਚੁਕੇ ਆ ਅਜੇ ਤੱਕ ਕੋਈ ਪਰਚਾ ਨਹੀਂ ਕਟਿਆ ਗਿਆ ਕੋਈ ਇਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਦਾ ਸਾਹੀ ਮੇਰੇ ਹੀ ਰਾਤ ਦੇ ਵੀ ਆੜੀ ਦੀ ਲੋ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਗਿਆ ਤੇ ਇਹਦਾ ਆਪਣਾ ਸਤੰਗੂੜ ਵਾਲੀ ਪਿੰਡ ਜਿਹਾ ਲੱਗੇ ਉਥੇ ਜੋਬ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰੇ ਜ਼ਰੂਰਤ ਦੇ ਕਰਕੇ ਮੈਂ ਇਹ ਘੱਟ ਬੰਦ ਰੱਖਿਆ ਤੇ ਉਥੇ ਆਪਣੀ ਪਰਿਵਾਰ ਦੇ ਵਿੱਚ ਮੈਂ ਰੱਖ ਸਕਿਆ ਕਿ ਉਹ ਉਹ 11 ਵਿਅਕਤੀਆਂ ਨੂੰ ਨਾਲਿਆ ਕਰਾਂ ਤਾਂ ਇਹਦਾ ਕੋਈ ਨਾ ਰੇ ਦੀ ਜਿੱਤਿਆ ਆ ਮੈਂ ਧਰਮ ਪ੍ਰਚਾਰਨ ਨਾਲ ਕੀਤੀ ਰਹੀ ਆ ਤੇ ਬਾਕੀ ਦੇ ਬਿਆਨ ਤੇ ਡੇਬਟਿੰਗ ਦੀ ਆ ਮੈਨੂੰ ਮਿਲ ਜਰਿਆ ਮਤਨ ਇਹ ਸਭ ਕੇ ਸਾਰੀ ਜਿਹੜੀ ਰਿਪੋਰਟ ਤੇ ਬਿਆਨ ਇਹਨਾਂ ਦੇ ਲੈ ਕੇ ਜਾ ਮੈਂ ਲੈ ਕੇ ਰਿਪੋਰਟ ਤਿਆਰ ਕਰਕੇ ਤੇ ਸ਼ੁਰੂ ਕਰ ਗਿਆ ਬਾਹਰ ਜਗ੍ਹਾ ਸਰਵਿਸ ਆਫ ਰੈਂਡ ਸਰਕਾਰੀ ਡੀ ਉਹ ਵੀ ਚੱਲ ਰਿਹਾ ਰਿਹਾ ਤੇ ਇਹ ਬਾਤ ਹੋ ਗਈ ਕਿਤਾ ਜੇ ਕਿਤੋਂ ਵਾਰ ਨੂੰ ਡਰੀ ਆ ਕਿ ਉੱਤਵਾਰ ਨੂੰ ਬਿਆਨ ਚ ਆਇਆ ਮੈਂ ਨਾਲ ਮਿਲਿਆ ਸਾਰੇ ਸਾਡੇ ਸਾਥੀ ਸਾਡੇ ਕਮੇਟੀ ਕੋਲ ਜੀ ਆਏ ਉਹਨਾਂ ਨੇ ਬਿਆਨ ਦਿੱਤਾ ਉਹ ਸਰਮਾ ਦਿੱਤੀ ਹੈ ਬਣਦੀ ਚੱਲ ਰਹੀ ਹੈ